ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਮੈਂ ਅਮਨ ਤੁਹਾਡਾ ਸਵਾਗਤ ਕਰਦਾ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਹਾਜ਼ਰ ਹਾਂ ਤੁਹਾਡੇ ਸਾਰਿਆਂ ਲਈ ਅੱਜ ਦੀ ਇੱਕ ਹੋਰ ਨਵੀਂ ਅਪਡੇਟ ਲੈ ਕੇ। ਸਿੱਖਿਆ ਵਿਭਾਗ ਵੱਲੋਂ ਇੱਕ ਪੱਤਰ ਜਾਰੀ ਹੋਇਆ ਹੈ ਪੇ ਕਮਿਸ਼ਨ ਨੂੰ ਲੈ ਕੇ ਕਿ ਜਿਹੜੇ ਸਰਕਾਰੀ ਕਰਮਚਾਰੀਆਂ ਨੂੰ ਜਿਹੜੀ ਪੇ ਦਿੱਤੀ ਜਾਂਦੀ ਹੈ, ਉਸ ਦੇ ਰਿਲੇਟਡ ਇੱਕ ਨਵਾਂ ਪੱਤਰ ਜਾਰੀ ਹੋਇਆ ਹੈ। ਪੱਤਰ ਕੀ ਜਾਰੀ ਹੋਇਆ ਜੀ? 17/7/20 ਤੋਂ ਬਾਅਦ ਜਿੰਨੇ ਵੀ ਕਰਮਚਾਰੀ ਨੇ, ਠੀਕ ਹੈ ਜੀ, ਉਹਦੇ ਵਿੱਚ ਇੰਨੀਆਂ ਹੁਣ ਨਵੀਆਂ ਭਰਤੀਆਂ ਆਉਂਦੀਆਂ ਨੇ, ਖਾਸ ਕਰ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਆਪਾਂ ਦੇਖਿਆ ਜੀ। ਉਸ ਤੋਂ ਬਾਅਦ ਪਹਿਲਾਂ 3704, ਫਿਰ ਉਸ ਤੋਂ ਬਾਅਦ 2392, 6635, 2364 ਅਤੇ 5994, ਇਹ ਜਿੰਨੀਆਂ ਵੀ ਭਰਤੀਆਂ ਹੋਈਆਂ ਸਾਰੀਆਂ 17/7 ਜਿਹੜਾ ਹੈਗਾ 20 ਵਾਲਾ ਇੱਕ ਜਿਹੜਾ ਨੋਟੀਫਿਕੇਸ਼ਨ ਆਇਆ ਸੀ, ਉਹ ਤੋਂ ਲਾਗੂ ਹੁੰਦਾ। ਠੀਕ ਹੈ ਜੀ। ਸੋ ਇਸੇ ਦੇ ਤਹਿਤ ਨਵੀਂ ਅਪਡੇਟ ਆਈ ਹੈ। ਕੀ ਹੈ, ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਕਿਰਪਾ ਕਰਕੇ ਬਣੇ ਰਹੋ। ਅਤੇ ਜਿਹੜੇ ਮੇਰੇ ਭੈਣ ਭਰਾ ਪਹਿਲੀ ਵਾਰ ਆਏ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਅਤੇ ਵਿਭਾਗ ਨੇ ਪੱਤਰ ਕੀ ਕੱਢਿਆ, ਵਿਭਾਗ ਕਹਿਣਾ ਕੀ ਚਾਹੁੰਦਾ ਹੈ, ਕਿੰਨਾਂ ਦੇ ਉੱਪਰ ਜਿਹੜਾ 7th pay commission ਜਿਹੜਾ ਉਹ ਲਾਗੂ ਹੋਊਗਾ ਅਤੇ ਕਿੰਨਾਂ ਦੇ ਉੱਪਰ 6ਵਾਂ ਪੇ ਕਮਿਸ਼ਨ ਲੱਗੂਗਾ। ਠੀਕ ਹੈ ਜੀ। ਸੋ ਜਿਸ ਤਰ੍ਹਾਂ ਕਿ ਤੁਸੀਂ ਵੀਡੀਓ ਦੇਖ ਸਕਦੇ ਹੋ, ਵਿੱਤ ਵਿਭਾਗ ਵੱਲੋਂ ਜਾਰੀ ਹਦਾਇਤਾਂ ਮਿਤੀ 17/7/20 ਦੇ ਸਨਮੁਖ ਸਿੱਧੀ ਭਰਤੀ ਅਸਾਮੀਆਂ ਲਈ 7th pay commission ਦੇ ਪੈਟਰਨ ਦੇ ਨਿਰਧਾਰਤ ਕੀਤੇ ਗਏ ਜਾਂ ਕੀਤੇ ਜਾਣ ਵਾਲੇ ਤਨਖਾਹ ਸਕੇਲਾਂ ਪ੍ਰਤੀ ਵਿਭਾਗੀ ਸੇਵਾ ਨਿਯਮਾਂ ਵਿੱਚ ਬਣਦੀ ਸੋਧ ਹੋਣ ਉਪਰੰਤ ਹੀ ਸਿੱਧੀ ਭਰਤੀ ਕਰਨ ਸੰਬੰਧੀ ਹੈ। ਠੀਕ ਹੈ ਜੀ। ਸੋ ਵਿਭਾਗ ਨੇ ਪੱਤਰ ਜਾਰੀ ਕਰ ਦਿੱਤਾ ਹੈ ਕਿ 17/7/20 ਤੋਂ ਬਾਅਦ ਜਿੰਨੀਆਂ ਵੀ ਭਰਤੀਆਂ ਆਈਆਂ ਨੇ, ਠੀਕ ਹੈ ਜੀ, ਹਾਲਾਂਕਿ 3704 ਦਾ ਜਿਹੜਾ ਨੋਟੀਫਿਕੇਸ਼ਨ ਹੈ ਉਹ ਤਕਰੀਬਨ ਫਰਵਰੀ ਦੇ ਵਿੱਚ ਆ ਚੁੱਕਿਆ ਸੀ, 27-28 ਫਰਵਰੀ ਦੇ ਵਿੱਚ ਆ ਗਿਆ ਸੀ। ਠੀਕ ਹੈ ਜੀ। ਸੋ ਪਰ ਉਸ ਤੋਂ ਬਾਅਦ ਹਾਲਾਂਕਿ 3704 ਕੇਡਰ ਦੇ ਉੱਪਰ ਵੀ ਜਿਹੜਾ ਹੈਗਾ 17/7/20 ਵਾਲਾ ਜਿਹੜਾ ਉਹ ਪਾਲਿਸੀ ਲਾਗੂ ਕੀਤੀ ਹੋਈ ਹੈ, ਜਦ ਕਿ ਇਹ ਇੱਕ ਨਾਇਨਸਾਫੀ ਹੈ ਬਿਲਕੁਲ, ਕਿਉਂਕਿ ਉਦੋਂ ਤੱਕ ਨਿਯਮਾਂ ਮੁਤਾਬਕ ਇਹ ਹੁੰਦਾ ਵੀ ਜਦੋਂ ਕੋਈ ਨੋਟੀਫਿਕੇਸ਼ਨ ਕਿਸੇ ਦਾ ਪਹਿਲਾਂ ਆ ਗਿਆ, ਉਦੋਂ ਤੋਂ ਹੀ ਭਰਤੀ ਉਹ ਮੰਨੀ ਜਾਂਦੀ ਹੈ, ਕਿਉਂਕਿ ਜਿਹੜਾ 17/7/20 ਵਾਲਾ ਪਾਲਿਸੀ ਉਹ ਬਾਅਦ ਦੇ ਵਿੱਚ ਹੋਈ ਹੈ। ਠੀਕ ਹੈ ਜੀ। ਤੋ ਉਸ ਤੋਂ ਪਹਿਲਾਂ ਜਿਹੜਾ ਹੈਗਾ 3704 ਕੇਡਰ ਦਾ ਜਿਹੜਾ ਹੈਗਾ ਸੀ ਨੋਟਿਸ ਆ ਚੁੱਕਿਆ ਸੀ, ਪਰ ਫਿਰ ਵੀ 17/7/20 ਦੇ ਅਕੋਰਡਿੰਗ ਹੀ ਜਿਹੜੇ ਹੈਗੇ ਆ 3704 ਕੇਡਰ ਨੂੰ ਸੱਤਵਾਂ ਪੇ ਕਮਿਸ਼ਨ ਦਿੱਤਾ ਜਾਂਦਾ ਹੈ। ਠੀਕ ਹੈ ਜੀ। ਸੋ ਉਸ ਦੇ ਅਕੋਰਡਿੰਗ ਜਿਹੜੀ ਉਹਨਾਂ ਦੀ ਸੈਲਰੀ ਬਣਦੀ ਹੈ ਉਹ ਤਕਰੀਬਨ 50 ਦੇ ਨੀਅਰ ਅਬਾਊਟ ਬਣਦੀ ਹੈ, ਪਰ ਜਦ ਕਿ ਜੇਕਰ ਉਹਨਾਂ ਦੇ ਉੱਪਰ ਛੇਵਾਂ ਪੇ ਕਮਿਸ਼ਨ ਲਾਗੂ ਹੁੰਦਾ ਤਾਂ ਉਹਨਾਂ ਦੀ ਜਿਹੜੀ ਸੈਲਰੀ ਆ ਉਹ 60 ਪਲੱਸ ਬਣਦੀ ਹੈ, ਤਕਰੀਬਨ 61-62 ਹਜ਼ਾਰ ਦੇ। ਠੀਕ ਹੈ ਜੀ। ਸੋ ਇਸੇ ਦਾ ਹੀ ਜਿਹੜਾ ਰੌਲਾ ਚੱਲ ਰਿਹਾ, ਯੂਨੀਅਨਾਂ ਵੱਡੇ ਪੱਧਰ 'ਤੇ ਜਿਹੜੀਆਂ ਇਹ ਮੰਗ ਕਰ ਰਹੀ ਹੈ ਕਿ ਉਹਨਾਂ ਦੇ ਉੱਪਰ ਜਿਹੜਾ ਛੇਵਾਂ ਪੇ ਕਮਿਸ਼ਨ ਲਾਗੂ ਕੀਤਾ ਜਾਵੇ, ਕਿਉਂਕਿ ਜਿਹੜਾ ਨੋਟਿਸ ਹੈ ਉਹ ਬਾਅਦ ਦੇ ਵਿੱਚ ਆਇਆ, ਪਰ ਜਿਹੜਾ ਇਸ਼ਤਿਹਾਰ ਹੈ ਭਰਤੀ ਦਾ 3704 ਤੋਂ ਪਹਿਲਾਂ ਆ ਚੁੱਕਿਆ।
ਪਰ ਹੁਣ ਵਿਭਾਗ ਕੀ ਕਹਿਣਾ ਚਾਹੁੰਦਾ ਵੀ ਉਸ ਤੋਂ ਬਾਅਦ ਜਿੰਨੀਆਂ ਭਰਤੀਆਂ ਆਈਆਂ 17/7/20 ਤੋਂ ਬਾਅਦ, ਇਹ ਉਹੀ ਪੱਤਰ ਹੈ ਦੋਸਤੋ, ਚਾਹੇ ਇਹਨੂੰ ਡਿਟੇਲ ਦੇ ਵਿੱਚ ਪੜ੍ਹ ਲਿਓ, ਪਰ ਮੈਂ ਇਹਦੇ ਵਿੱਚ ਨਿਚੋੜ ਜਿਸ ਤਰ੍ਹਾਂ ਕਿ ਸਿੱਟਾ ਕੀ ਹੈ ਇਸ ਪੱਤਰ ਦਾ, ਉਹ ਤੁਹਾਨੂੰ ਕੱਢ ਕੇ ਦੱਸ ਰਿਹਾ, ਠੀਕ ਹੈ ਜੀ। ਸੋ ਉਸ ਤੋਂ ਬਾਅਦ ਵਿਭਾਗ ਕਹਿਣਾ ਕੀ ਚਾਹੁੰਦਾ ਹੈ ਕਿ 17/7/20 ਤੋਂ ਬਾਅਦ, ਠੀਕ ਹੈ ਜੀ, ਮੈਂ ਮੋਟਾ ਜਿਹਾ ਥੋੜ੍ਹਾ ਪੜ੍ਹ ਕੇ ਤੁਹਾਨੂੰ ਦੱਸਣਾ। ਵਿੱਤ ਵਿਭਾਗ ਦੇ ਹਵਾਲੇ ਅਧੀਨ ਪੱਤਰ 31/1/25 ਰਾਹੀਂ ਸਮੂਹ ਪ੍ਰਬੰਧਕੀ ਵਿਭਾਗਾਂ ਨੂੰ ਹਦਾਇਤ ਕੀਤੀ ਗਈ ਹੈ ਕਿ ਉਹ ਵਿੱਤ ਵਿਭਾਗ ਦੀਆਂ ਹਦਾਇਤਾਂ ਮਿਤੀ 17/7/20 ਦੀ ਪਾਲਣਾ ਕਰਦੇ ਹੋਏ ਆਪਣੇ ਵਿਭਾਗ ਦੀਆਂ ਅਸਾਮੀਆਂ ਲਈ 7th pay commission ਦੇ ਪੈਟਰਨ ਦੇ ਆਧਾਰਿਤ ਨਿਰਧਾਰਤ ਹੋਏ ਪੇ ਸਕੇਲਾਂ ਨੂੰ ਆਪਣੇ ਵਿਭਾਗੀ ਸੇਵਾ ਨਿਯਮਾਂ ਵਿੱਚ ਦਰਜ ਕਰਨ ਸੰਬੰਧੀ ਵਿਭਾਗੀ ਸੇਵਾ ਨਿਯਮਾਂ ਵਿੱਚ ਸੋਧ ਕਰਨ ਲਈ ਲੋੜੀਂਦੀ ਕਾਰਵਾਈ 15 ਦਿਨਾਂ ਦੇ ਅੰਦਰ ਅੰਦਰ ਅਮਲ ਵਿੱਚ ਲਿਆਂਦੀ ਜਾਵੇ। ਸੋ ਵਿਭਾਗ ਨੇ ਪੱਤਰ ਜਾਰੀ ਕਰ ਦਿੱਤਾ ਹੈ ਕਿ ਜਿਹੜੇ 17/7/20 ਤੋਂ ਬਾਅਦ ਜਿੰਨੀਆਂ ਵੀ ਭਰਤੀਆਂ ਹੋਈਆਂ ਨੇ, ਠੀਕ ਹੈ ਜੀ, ਸਭ ਤੋਂ ਪਹਿਲਾਂ ਉਹਨਾਂ ਦੇ ਉੱਪਰ ਜਿਹੜਾ ਹੈਗਾ ਸੱਤਵਾਂ ਪੇ ਕਮਿਸ਼ਨ ਲਾਗੂ ਕੀਤਾ ਜਾਵੇ ਅਤੇ ਸੱਤਵੇਂ ਪੇ ਕਮਿਸ਼ਨ ਦੇ ਅਕੋਰਡਿੰਗ ਕਿੰਨੇ ਕਰਮਚਾਰੀ ਜਿਹੜੇ ਹੁਣ ਤੱਕ ਸਿੱਧੀ ਭਰਤੀ ਦੇ ਵਿੱਚ ਜਿਹੜੇ ਉਹ ਆਏ ਆ, ਠੀਕ ਹੈ ਜੀ, ਡਾਇਰੈਕਟ ਭਰਤੀ ਦੇ ਵਿੱਚ ਆਏ ਆ। ਸੋ ਉਸੇ ਦੇ ਤਹਿਤ ਉਹਨਾਂ ਨੇ ਜਿਹੜਾ ਇਹ ਪੱਤਰ ਜਾਰੀ ਕੀਤਾ। ਪਰ ਵਿਭਾਗ ਹੁਣ ਕਹਿ ਕੀ ਰਿਹਾ, ਠੀਕ ਹੈ ਜੀ, ਇੰਨਾ ਗੰਭੀਰ ਮਾਮਲਾ ਹੋਣ ਦੇ ਬਾਵਜੂਦ ਵੀ ਪ੍ਰਬੰਧਕੀ ਵਿਭਾਗਾਂ ਤੋਂ ਆਪਣੇ ਵਿਭਾਗ ਦੀ ਸੇਵਾ ਵਿੱਚ ਸੋਧ ਕਰਨ ਸੰਬੰਧੀ ਕੋਈ ਕਾਰਵਾਈ ਰਿਪੋਰਟ ਤਜਵੀਜ਼ ਵਿੱਤ ਵਿਭਾਗ ਨੂੰ ਪ੍ਰਾਪਤ ਨਹੀਂ ਹੋਈ। ਇਸ ਲਈ ਇਸ ਮਾਮਲੇ ਸੰਬੰਧੀ ਮਾਣਯੋਗ ਮੁੱਖ ਸਕੱਤਰ ਪੰਜਾਬ ਜੀ ਵੱਲੋਂ 24/4/2025 ਨੂੰ ਸਮਾਂ 11:30 ਵਜੇ ਕਮੇਟੀ ਰੂਮ 6ਵੀਂ ਮੰਜ਼ਿਲ ਪੰਜਾਬ ਸਿਵਲ ਸੈਕਟਰੀਏਟ 1 ਵਿਖੇ ਜਿਹੜੀ ਮੀਟਿੰਗ ਉਹ ਨਿਸ਼ਚਿਤ ਕੀਤੀ ਗਈ ਹੈ। ਸੋ ਹੁਣ ਤੱਕ 17/7/20 ਤੋਂ ਬਾਅਦ ਜਿਨ੍ਹਾਂ ਦੀ ਫਿਰ ਪਾਲਿਸੀ ਲਾਗੂ ਹੁੰਦੀ ਹੈ 17/7/20 ਵਾਲੀ, ਉਸ ਤੋਂ ਬਾਅਦ ਕਿੰਨੀਆਂ ਭਰਤੀਆਂ ਜਿਹੜੀਆਂ ਹੋਈਆਂ ਨੇ, ਕਿੰਨੇ ਕੈਂਡੀਡੇਟਸ ਨੇ ਅਤੇ ਕਿੰਨਾ ਜਿਹੜਾ ਉਹਨਾਂ ਦੇ ਪੇ ਕਮਿਸ਼ਨ ਦੇ ਅਕੋਰਡਿੰਗ ਜਿਹੜਾ ਉਹਨਾਂ ਦਾ ਬਜਟ ਬਣਦਾ, ਉਹ ਸਾਰਾ 15 ਦਿਨਾਂ ਅੰਦਰ ਅੰਦਰ ਜਿਹੜਾ ਉਹ ਵਿਭਾਗ ਤੋਂ ਮੰਗਿਆ ਗਿਆ, ਠੀਕ ਹੈ ਜੀ। ਸੋ ਹੁਣ ਵਿਭਾਗ ਨੇ ਤਾਂ ਇਹ ਪੱਤਰ ਜਾਰੀ ਕਰ ਦਿੱਤਾ, ਇੱਥੇ ਇੱਕ ਜਿਹੜਾ ਇੱਕ ਵੱਡਾ ਵਿਵਾਦ ਖੜ੍ਹਾ ਹੋ ਸਕਦਾ ਹੈ, ਠੀਕ ਹੈ ਜੀ, ਕਿਉਂਕਿ ਯੂਨੀਅਨਾਂ ਨੂੰ ਇਹ ਪੱਤਰ ਮਿਲ ਗਿਆ ਜਿਵੇਂ ਉਹ, ਕਿਉਂਕਿ 3704 ਦੀ ਜਿਹੜਾ ਕੇਡਰ ਹੈ ਇਹਦਾ ਇਸ਼ਤਿਹਾਰ ਹੋਇਆ ਉਹ 17/7/20 ਤੋਂ ਪਹਿਲਾਂ ਆ ਚੁੱਕਿਆ ਸੀ, ਉਦੋਂ ਇਹ ਪਾਲਿਸੀ ਲਾਗੂ ਨਹੀਂ ਹੋਈ ਸੀ, ਠੀਕ ਹੈ ਜੀ। ਸੋ ਜਿਹੜੀ 17/7/20 ਤੋਂ ਬਾਅਦ ਜਿਹੜੀਆਂ ਭਰਤੀਆਂ ਆਈਆਂ, ਚਾਹੇ ਉਹ 6635 ਹੈ, 2392 ਹੈ, ਸੌਰੀ ਆਪਣਾ 2364 ਹੈ, ਠੀਕ ਹੈ ਜੀ, ਅਤੇ 5994 ਹੈ, ਇਹਨਾਂ ਦੇ ਉੱਪਰ 17/7/20 ਵਾਲਾ ਜਿਹੜਾ ਪੈਟਰਨ ਉਹ ਲਾਗੂ ਹੁੰਦਾ ਅਤੇ ਇਹਨਾਂ ਨੂੰ ਸੱਤਵਾਂ ਪੇ ਕਮਿਸ਼ਨ ਹੀ ਦਿੱਤਾ ਜਾਣਾ, ਸੱਤਵੇਂ ਪੇ ਕਮਿਸ਼ਨ ਦੇ ਅਕੋਰਡਿੰਗ ਜਿਹੜੀ ਇਹਨਾਂ ਦੀ ਸੈਲਰੀ ਉਹ ਬਣਨੀ ਹੈ, ਠੀਕ ਹੈ ਜੀ। ਤਾਂ ਹੁਣ ਜਿਹੜੀ 3704 ਨੂੰ ਕਿੰਨੀ ਸੈਲਰੀ ਦਿੰਦੇ ਆ, ਕੀ ਉਹ ਇਹਦੇ ਵਿੱਚ ਸ਼ਾਮਿਲ ਕਰਦੇ ਆ ਜਾਂ ਨਹੀਂ ਕਰਦੇ ਆ, ਇੱਕ ਬਾਅਦ ਦੀ ਜਿਹੜਾ ਇੱਕ ਮੁੱਦਾ, ਠੀਕ ਹੈ ਜੀ, ਇਹਦੇ ਉੱਪਰ ਵੀ ਧਰਨੇ ਮੁਜ਼ਾਹਰੇ ਹੋਣਗੇ, ਕਿਉਂਕਿ ਜੇਕਰ ਇਹਨੂੰ ਇਹਦੇ ਸ਼ਾਮਿਲ ਕਰ ਲਿਆ, ਹਾਲਾਂਕਿ ਅਜੇ ਤੱਕ ਜਿਹੜੀ ਸੈਲਰੀ ਬਣਦੀ ਹੈ ਉਹ 17/7/20 ਦੇ ਅਕੋਰਡਿੰਗ ਪਾਲਿਸੀ ਦੇ ਸੋਧ ਦੇ ਅਨੁਸਾਰ ਇਹਨਾਂ ਨੂੰ ਦਿੱਤੀ ਜਾ ਰਹੀ ਹੈ 3704 ਕੇਡਰ ਨੂੰ, ਪਰ ਜਦ ਕਿ 3704 ਕੇਡਰ ਦਾ ਜਿਹੜਾ ਇਸ਼ਤਿਹਾਰ ਉਹ ਪਹਿਲਾਂ ਆ ਚੁੱਕਿਆ ਸੀ, ਇਸ ਕਰਕੇ ਜਿਹੜੀ ਉਹਨਾਂ 'ਤੇ ਛੇਵਾਂ ਪੇ ਕਮਿਸ਼ਨ ਲਾਗੂ ਹੁੰਦਾ। ਸੋ ਇਹ ਜਿਹੜਾ ਕੀ ਮਾਜਰਾ ਬਣ ਕੇ ਆਉਂਦਾ ਕਿ ਇਹ 3704 ਦੇ ਹੱਕ ਵਿੱਚ ਆਊਗਾ ਜਾਂ ਨਹੀਂ ਆਊਗਾ, ਠੀਕ ਹੈ ਜੀ, ਇਹ ਫਿਲਹਾਲ ਜਿਹੜਾ ਹੈਗਾ 24 ਤਰੀਕ ਤੋਂ ਬਾਅਦ ਪਤਾ ਲੱਗਦਾ, ਕਿਉਂਕਿ ਇੱਕ ਵਾਰੀ ਵਿਭਾਗ ਨੇ ਮੀਟਿੰਗ ਜਿਹੜੀ ਉਹ ਸੱਦ ਲਈ ਹੈ 24 ਤਰੀਕ ਨੂੰ, ਠੀਕ ਹੈ ਜੀ। ਅਤੇ ਉਸ ਤੋਂ ਬਾਅਦ ਜਿੰਨੇ ਵੀ ਭਰਤੀਆਂ ਹੋਈਆਂ ਨੇ ਉਹਨਾਂ ਬਾਰੇ ਦੱਸਿਆ ਗਿਆ ਅਤੇ ਵਿਭਾਗ ਨੇ ਇਹ ਵੀ ਦੱਸਿਆ ਕਿ ਉਸ ਤੋਂ ਬਾਅਦ ਜਿਹੜੀ 17/7/20 ਵਾਲੀ ਪਾਲਿਸੀ ਹੈ, ਸਿੱਧੀ ਭਰਤੀ ਕੋਈ ਨਹੀਂ ਕਰਨੀ ਹੁਣ ਤੱਕ। ਹਾਲਾਂਕਿ ਜਿਹੜੀ 5994 ਹੈ, ਤਾਂ ਹੀ ਇਸੇ ਕਰਕੇ ਵੀ ਜਿਹੜੀ ਹੈਗਾ ਰੋਕ ਦਾ ਇੱਕ ਹਿੱਸਾ ਬਣਦੀ ਜਾ ਰਹੀ ਹੈ ਦੇਖੋ ਭਰਤੀਆਂ, ਠੀਕ ਹੈ ਜੀ। ਕਿਉਂਕਿ ਜਿੰਨਾ ਚਿਰ ਹੁਣ 24 ਤਰੀਕ ਨੂੰ ਕਲੀਅਰ ਨਹੀਂ ਹੁੰਦਾ ਵੀ ਕਿੰਨੀਆਂ ਭਰਤੀਆਂ ਆਈਆਂ ਨੇ, ਕਿੰਨੇ ਕੈਂਡੀਡੇਟਸ ਨੇ, ਠੀਕ ਹੈ, ਉਹ ਬਜਟ ਬਣਦਾ, ਉਸ ਤੋਂ ਬਾਅਦ ਹੀ ਜਿਹੜੀ ਕੋਈ ਅਗਲੀ ਭਰਤੀ ਹੈ ਉਹ ਡਾਇਰੈਕਟ ਭਰਤੀ ਸਿੱਧੀ ਕੀਤੀ ਜਾਣੀ ਹੈ। ਜਿੰਨਾ ਚਿਰ ਇਹ ਕਲੀਅਰ ਨਹੀਂ ਹੁੰਦਾ 17/7/20 ਵਾਲੀ ਜਿਹੜੀ ਪਾਲਿਸੀ ਲਾਗੂ ਕਿਹਨਾਂ 'ਤੇ ਹੁੰਦੀ ਹੈ, ਠੀਕ ਹੈ ਜੀ, ਕਿੰਨੇ ਕੈਂਡੀਡੇਟਸ ਨੇ, ਉਹ ਸਾਰਾ ਕਲੀਅਰ ਕਰਨ ਤੋਂ ਬਾਅਦ ਹੀ ਵਿਭਾਗ ਨੂੰ ਕਿਹਾ ਗਿਆ ਕਿ ਤੁਸੀਂ ਅਗਲੀ ਕੋਈ ਭਰਤੀ ਜਿਹੜੀ ਉਹ ਕਰ ਸਕਦੇ ਹੋ। ਓਨਾ ਟਾਈਮ ਤੁਸੀਂ ਕੋਈ ਵੀ ਭਰਤੀ ਨਹੀਂ ਕਰ ਸਕਦੇ ਜਿੰਨਾ ਟਾਈਮ ਇਹਨਾਂ ਦੇ ਉੱਪਰ ਪੇ ਕਮਿਸ਼ਨ ਨਹੀਂ ਲੱਗਦਾ, ਕਿਉਂਕਿ ਬਾਰ-ਬਾਰ ਸੁਪਰੀਮ ਕੋਰਟ ਦੇ ਵਿੱਚ ਲਾ ਲਓ, ਹਾਈ ਕੋਰਟ ਦੇ ਵਿੱਚ ਇਹ ਰਿਟ ਪਟੀਸ਼ਨਸ ਪੈਂਦੀਆਂ ਰਹਿੰਦੀਆਂ ਕਰਮਚਾਰੀਆਂ ਵੱਲੋਂ ਕਿ ਉਹਨਾਂ ਨੂੰ ਛੇਵਾਂ ਪੇ ਕਮਿਸ਼ਨ ਦਿੱਤਾ ਜਾਵੇ, ਉਹਨਾਂ ਨੂੰ ਸੱਤਵਾਂ ਪੇ ਕਮਿਸ਼ਨ ਦਿੱਤਾ ਜਾਵੇ। ਸੋ ਬਾਰ-ਬਾਰ ਵਿਭਾਗ ਵੱਲੋਂ ਜਿਹੜੀਆਂ ਰਿਟ ਪਟੀਸ਼ਨਾਂ ਆਉਣ ਦੇ ਕਰਕੇ ਹੀ ਜਿਹੜਾ ਹੈਗਾ ਇਹ ਪੱਤਰ ਜਾਰੀ ਹੋਇਆ ਕਿ ਤੁਸੀਂ ਜਿਹੜਾ ਵੀ ਕੋਈ ਛੇਵਾਂ ਪੇ ਕਮਿਸ਼ਨ ਜਾਂ ਸੱਤਵਾਂ ਬਣਦਾ, ਉਹਦੀ ਸਾਰੀ ਦੀ ਸਾਰੀ ਜਾਣਕਾਰੀ ਉਹ ਵਿਭਾਗ ਨੂੰ 24 ਤਰੀਕ ਤੱਕ ਇਕੱਠੀ ਕਰਕੇ ਦਿੱਤੀ ਜਾਵੇ। ਸੋ ਤਾਂ ਹੀ ਉਸ ਤੋਂ ਬਾਅਦ ਜਿਹੜਾ 17/7/20 ਵਾਲੀ ਪਾਲਿਸੀ ਦਾ ਜਿਹੜਾ ਪੱਤਰ ਹੈ ਉਹ ਕਿਹਨਾਂ 'ਤੇ ਲਾਗੂ ਹੁੰਦਾ, ਕਿਹਨਾਂ 'ਤੇ ਨਹੀਂ ਹੁੰਦਾ, ਪੂਰੀ ਡਿਟੇਲ ਦੇ ਵਿੱਚ ਜਿਹੜੀ ਉਹ 24 ਤਰੀਕ ਨੂੰ ਮੀਟਿੰਗ ਕੀਤੀ ਜਾਣੀ ਹੈ। ਸੋ ਇਹ ਸੀ ਜਾਣਕਾਰੀ 7th pay commission ਦੇ ਅਕੋਰਡਿੰਗ ਸਰਕਾਰੀ ਕਰਮਚਾਰੀ 17/7/20 ਵਾਲਾ ਜਿਹੜਾ ਪੈਟਰਨ ਹੈ ਉਹ ਕਿਹਨਾਂ ਦੇ ਉੱਪਰ ਲੱਗੂਗਾ, ਕਿਹਨਾਂ ਦੇ ਉੱਪਰ ਨਹੀਂ ਲੱਗਦਾ, ਇਹ 24 ਤਰੀਕ ਨੂੰ ਫੈਸਲਾ ਹੋਣਾ ਜੀ। ਸੋ ਜਿਹੜੇ 5994 ਵਾਲੇ ਕੈਂਡੀਡੇਟਸ ਨੇ, ਠੀਕ ਹੈ ਜੀ, ਉਹਨਾਂ ਦੇ ਲਈ ਆਪਾਂ ਜਲਦੀ ਹੀ ਇੱਕ ਨਵੀਂ ਅਪਡੇਟ ਲੈ ਕੇ ਆ ਰਹੇ ਹਾਂ, ਕਿਉਂਕਿ 16 ਤਰੀਕ ਦਾ ਜਿਹੜਾ ਉਹਨਾਂ ਨੂੰ ਦਿੱਤਾ ਗਿਆ, ਪਰ ਉਸ ਤੋਂ ਪਹਿਲਾਂ ਹੀ ਕੁਛ ਨਾ ਕੁਛ ਜਿਹੜਾ ਦੇਖਣ ਦੇ ਵਿੱਚ ਆ ਸਕਦਾ। ਸੋਰੀ, 21 ਤਰੀਕ ਨੂੰ, ਠੀਕ ਹੈ ਜੀ, 21 ਤਰੀਕ ਜਿਹੜੀ ਰੱਖੀ ਗਈ ਸੀ, ਤਾਂ ਉਸ ਤੋਂ ਪਹਿਲਾਂ ਹੀ ਕੁਝ ਨਾ ਕੁਝ ਉਹਨਾਂ ਦੇ ਰਿਲੇਟਡ ਨਵਾਂ ਨੋਟਿਸ ਜਿਹੜਾ ਉਹ ਜਾਰੀ ਹੋ ਸਕਦਾ। ਸੋ ਜਲਦੀ ਹੀ ਤੁਹਾਡੇ ਨਾਲ ਮਿਲਦੇ ਹਾਂ ਕਿਸੇ ਖਾਸ ਜਾਣਕਾਰੀ ਦੇ ਲਈ, ਤਦ ਤੱਕ ਲਈ ਧੰਨਵਾਦ।